ਇੱਕ ਨੰਬਰ ਗਿਣਨਾ ਚਾਹੁੰਦਾ ਹਾਂ ਤੇ ਇਹ ਸ਼ਲਾਕਾ ਦੇ ਸ਼ਲਾਕਾ ਕਿਉਂ ਗਿਆ ਕਿਉਂ ਗਿਆ ਆ ਮੈਂ ਤੁਹਾਨੂੰ ਪਾਣਾ ਫਿਰ ਯਾਰ ਭੰਡਾਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਟਮਾਇਂਟ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਆ ਜਾ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਤੁੰਗੀ ਡੰਡਿਆ ਓਏ ਹਾਂ ਉਹ ਪਾਣੀ ਦੇ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੇ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰੇ ਆ ਬਲ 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 ਵਾਹਿਗੁਰੂ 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 ਉਹ ਮਾਪਾ ਖਵਾ ਜਾ ਫਿਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਵੀ ਆ ਰਹੀ ਹੋਈ ਬਣਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਤੋਂ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਨਖੇ ਵਾਲੀ ਕੰਨ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਂ ਆ ਗਾੜਾ ਬਾਲ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਵੇ ਜਾ ਪਛਾਟੇ ਬਾਬੇ ਦੇ ਵਿਆਹ ਪ੍ਰਸ਼ਾਦ ਮੜੇਗਾ ਪ੍ਰਸ਼ਾਦ ਲਿਆ ਮੱਛਾ ਟਗੀਏ ਲੈ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪੈਰਾਂ ਦੇ ਕੋਵੇ ਦਿਵਾਰ ਟੁੱਟ ਜਣੀ ਓਏ ਇਹ ਦੀਵਾਰ ਟੁੱਟ ਉਹ ਸਾਡੇ ਕੋ ਮਸਾ ਟੇ ਕੋ ਮਸਾਡੇ ਕੋ ਬਾਬੇ ਦੇ ਇਹ ਕੰਕਰੀਟ ਨਾਲ ਪੜੀ ਜਾਏਗਾ ਨਾ ਤੇ ਲਗ ਰਿਹਾ ਹੈ ਨਾ ਮੈਂ ਠੇਕਾ ਨੰਬਰ ਜਿਹੜਾ ਜੋਦੇ ਅਸ਼ਲਾਕਾ ਦੇ ਅਸ਼ਲਾਕਾ ਨਾਮ ਮੈਂ ਤੁਹਾਨੂੰ ਪਾਣਾ ਫਿਰ ਯਾਰ ਭੰਨ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਦਵਾਈ ਤਾਂ ਜੇ ਟੁੱਟ ਕੇ ਡੰਗਾ ਟੁੱਟਣੇ ਵਾਲਾ ਆ ਜਾ ਡੰਗੇ ਦੇ ਉਪਰੋਂ ਪਾਣੀ ਆਂ ਡਿਆ ਤਾਰਿਆ ਤੂੰ ਕੀ ਕੰਡਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਉਹ ਪਾਣੀ ਚੜ ਗਿਆ ਉੱਪਰ ਓਏ ਰੱਤਾ ਮੇਰਾ ਬੱਲੇ ਬੱਲੇ ਬੱਲ ਬੱਲੇ ਬੱਲ ਬੱਲ ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰ ਬਾਬਾ ਕਰ ਹੁਣ ਥੋੜਾ ਜਿਹਾ ਬੋਏ 88 ਦਾ 1988 ਦਾ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਅਰੇ ਮੈਂ ਕਿਹਨੂੰ ਕੱਟ ਮੇਰੇ ਫੋਨ ਤੇ ਵੀਡੀਓ ਬਣਾਵਾ ਦੇ ਇੱਥੇ ਬਣਾਉਣੇ ਥੱਲੇ ਪਾਣੀ ਤਾਂ ਥੱਲੇ ਦੇਖ ਥੱਲੇ ਦਾ ਕੀ ਮੌਲ ਹੈ ਨਖੇ ਵਾਲੀ ਗੰਧ ਤੇ ਪਣੀ ਜੜ ਗਿਆ ਨਖੇ ਵਾਲੀ ਤੇ ਓ ਮੈਗਾੜੇ ਬਾਲ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਖੇ ਆ ਪੱਥਾ ਟੇਕ ਬਾਬੇ ਦੇ ਪਿਆ ਪ੍ਰਸ਼ਾਦ ਮਣੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਗੇਰ ਟੱਕਣ ਲੱਗੇ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪੈ ਗਾ ਓਏ ਹੋਵੇ ਦਿਵਾਰ ਟੁੱਟ ਜਣੀ ਓਏ ਇਹ ਦੀਵਾਰ ਟੁੱਟ ਮਸਾ ਟੇਕੋ ਮਸਾ ਟੇਕੋ ਮਸਾ ਟੇਕੋ ਬਾਬੇ ਦੇ ਇਹ ਕੰਪਨੀ ਕਰਾ ਲੈ ਬਣੀ ਜਾਏਗਾ ਨਹੀਂ ਤੇ ਲੱਖ